ਸਤਿ ਸ਼੍ਰੀ ਅਕਾਲ ਜੀ। ਜੋ ਇਹ ਵਾਲੇ ਸੂਟ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਇਹ ਹੋਣਗੇ ਮਿਕਸ ਕੋਟਨ 'ਚ ਜੀ। ਜਿਹੜਾ ਆਪਾਂ ਕਹਿੰਦੇ ਧੋ ਕੇ ਹੰਢਾਉਣ ਵਾਲਾ ਸਟੱਫ, ਉਹ ਵਾਲਾ ਹੋਊਗਾ ਇਹ, ਤੇ Tamanna ਹੀ ਬ੍ਰਾਂਡ ਹੋਊਗਾ। ਬ੍ਰਾਂਡ ਤੋਂ ਬਿਨਾਂ ਕੋਈ ਵੀ ਸਟੱਫ ਨਹੀਂ ਹੋਊਗਾ ਸਿੰਪਲ, ਤੇ ਤੁਹਾਨੂੰ ਬ੍ਰਾਂਡ ਦੇ ਸੂਟ ਹੀ ਮਿਲਣਗੇ। ਇਹਨਾਂ ਦੇ ਵਿੱਚ ਵੀ ਆਲ ਓਵਰ ਤੇ ਮੈਚਿੰਗ ਸੂਟ ਨੇਗੇ। ਇਹ ਆਪਾਂ ਨੂੰ ਬਾਜ਼ਾਰ 'ਚ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਦਾ ਹੈਗਾ ਜੀ, ਬਟ ਆਪਣੀ ਸ਼ਾਪ ਤੇ ਇਸ ਦਾ ਪ੍ਰਾਈਸ ਛੇ ਸੌ ਰੁਪਏ ਆ। ਛੇ ਸੌ ਰੁਪਏ ਆਲ ਓਵਰ ਤੇ ਮੈਚਿੰਗ ਸੂਟ। ਬਾਕੀ ਤੁਹਾਨੂੰ ਸਟਾਰਟਿੰਗ ਤੋਂ ਡਿਜ਼ਾਈਨ, ਕਲਰ ਦਿਖਾਉਂਦੇ ਆਂਗੇ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਇਹ ਵਾਲਾ ਪਹਿਲਾ ਇਹ ਹੋਊਗਾ ਆਲ ਓਵਰ ਸੂਟ ਜੀ, ਤੇ ਪੈਰਟ ਜਿਹਾ ਕਲਰ ਹੈਗਾ, ਬਿਲਕੁਲ ਪਰਫੈਕਟ ਕਲਰ ਆ ਰਿਹਾ ਜਿਹੜਾ ਹੈਗਾ, ਬਹੁਤ ਸੋਹਣਾ ਪ੍ਰਿੰਟ ਆ। ਤੇ ਨੈਕਸਟ ਥੋੜਾ ਡਾਰਕ ਗ੍ਰੀਨ ਜਿਹੇ 'ਚ, ਇਹ ਵੀ ਆਲ ਓਵਰ ਹੋਵੇਗਾ। ਇਹ ਸਾਰੇ ਆਲ ਓਵਰ ਹੋਣਗੇ। ਤੇ ਨੈਕਸਟ ਆ ਗਿਆ ਬਲੂ ਕਲਰ, Tamanna brand ਦੇ ਸੂਟ ਹੋਣਗੇ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈਗਾ, ਬਹੁਤ ਹੀ ਸੋਹਣਾ, ਤੇ ਹੰਡਣ ਵਾਲਾ ਕੱਪੜਾ ਬਿਲਕੁਲ ਲੂੰ ਨਹੀਂ ਆਊਗਾ। ਜਿੱਦਾਂ ਕਹਿੰਦੇ ਆ ਕੱਪੜਾ ਖਰਾਬ ਹੋ ਜਾਂਦਾ, ਬਿਲਕੁਲ ਨਹੀਂ ਹੋਵੇਗਾ। ਮਸ਼ੀਨ ਵਾਸ਼ੇਬਲ ਕੱਪੜਾ ਹੈਗਾ, ਬਿਲਕੁਲ ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਲਾਈਟ weight ਆ ਜੀ। ਇਹ ਹੋਊਗਾ ਆਪਣਾ ਮੈਚਿੰਗ 'ਚ ਜੀ। ਇਸ ਤਰ੍ਹਾਂ ਇਸਦੀ ਸੈਲਫ ਬਾਟਮ ਰਹੇਗੀ ਤੇ ਡਾਰਕ ਸ਼ੇਡ ਲਵੈਂਡਰ ਜਿਹਾ ਸ਼ੇਡ ਹੋਵੇਗਾ। ਨੈਕਸਟ ਇਹ ਵਾਲਾ ਕਲਰ, ਇਹ ਵੀ ਹੋਵੇਗਾ ਆਪਣਾ ਮੈਚਿੰਗ ਦੇ ਵਿੱਚ। ਇਸ ਤਰ੍ਹਾਂ ਸੈਲਫ ਹੋਵੇਗਾ ਲਾਈਟ ਦੇ ਵਿੱਚ ਬਾਟਮ ਤੇ ਸ਼ਰਟ। ਨੈਕਸਟ ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣਾ ਕਲਰ, ਗਾਜਰੀ ਜਿਹਾ ਸ਼ੇਡ ਹੈ ਜੀ। ਇਹ ਵੀ ਸੈਲਫ ਦੇ ਵਿੱਚ ਹੋਵੇਗਾ ਬਾਟਮ। ਤੇ ਨੈਕਸਟ ਇਹ ਵਾਲਾ ਕਲਰ ਆ, ਇਹ ਵੀ ਸੈਲਫ ਦੇ ਵਿੱਚ ਬਾਟਮ ਹੈ। ਸਾਰੇ ਮੈਚਿੰਗ ਸੂਟ ਨੇ ਜਿਹੜੇ ਹੁਣ ਵਾਲੇ ਆ। ਪ੍ਰਾਈਸ ਸਿਰਫ ਛੇ ਸੌ, ਛੇ ਸੌ ਰੁਪਏ ਦੇ ਵਿੱਚ ਸੂਟ ਮਿਲ ਰਿਹਾ ਤੁਹਾਨੂੰ, ਜੋ ਕਿ ਅੱਠ ਸੌ ਸੱਤ ਸੌ ਤੋਂ ਘੱਟ ਆਪਾਂ ਨੂੰ ਮਿਲਦਾ ਨਹੀਂ ਬਾਜ਼ਾਰ ਦੇ ਵਿੱਚ। ਇਹ ਵਾਲਾ ਵੀ ਸੈਲਫ ਪ੍ਰਿੰਟ ਹੈ। ਇੱਕ ਇਹ ਵਾਲਾ ਸੂਟ ਹੈਗਾ, ਬਹੁਤ ਹੀ ਸੋਹਣਾ ਸੂਟ ਆ। ਤੁਸੀਂ ਚਾਹੋ ਤੇ ਘਰ ਬੈਠੇ ਮੰਗਵਾ ਸਕਦੇ ਹੋ suit, but shipping charges extra ਰਹਿਣਗੇ। ਦੇਖੋ ਜੀ, self bottom. Thank you so much.